ਹਾਂਜੀ ਗਾਇਸ, welcome to tuhadi choti aaliyha।
Welcome to ਕਿੱਦਾਂ ਤੁਸੀਂ ਸਾਰੇ ਠੀਕ ਹੋ? ਮੈਂ ਤੁਹਾਡੀ ਛੋਟੀ ਆਲੀਆ, ਹੋਰ ਸੁਣਾਓ?
ਤੇ ਹਾਂਜੀ ਗਾਇਸ, ਅੱਜ ਦਾ ਸਾਡਾ ਵਲੌਗ ਆ ਗਿਆ ਆ। ਤੇ ਆ ਦੇਖੋ, ਹੁਣ ਆਲੀਆ ਕੱਪੜੇ ਤੈਅ ਲਾਉਂਦੀ ਪਈ ਆ। ਤੇ ਆਲੀਆ ਨੇ ਅੱਜ ਆਪਣੇ ਸ਼ਾਰਟ ਪਾਏ ਆ।
मैंने लगा भी लिए, हमेशा मैंने लगा भी लिए।
ਤੇ ਆਲੀਆ ਨੇ ਅੱਜ ਆਪਣੇ ਸ਼ਾਰਟ ਪਾਏ ਆ। ਤੇ ਤੁਸੀਂ ਅੱਜ ਆਲੀਆ ਨੇ ਦੋ ਹੀ ਸ਼ਾਰਟ ਪਾਏ ਆ। ਤੇ ਤੁਸੀਂ ਦੱਸਿਓ ਕਿ ਤੁਹਾਨੂੰ ਆਲੀਆ ਦੇ ਸ਼ਾਰਟ ਕਿੱਦਾਂ ਦੇ ਲੱਗੇ।
ये मम्मा बाद में दे देंगे बना के।
ਤੇ ਸ਼ਾਰਟ ਪਾਉਣ ਤੋਂ ਬਾਅਦ ਆਲੀਆ ਗਈ ਸੀ ਮੰਮਾ ਨਾਲ ਮਾਰਕੀਟ ਤੇ
ਤੇ ਮਾਰਕੀਟ ਤੋਂ ਆਪਾਂ ਲੈ ਕੇ ਆਏ हैं।
ਬਹੁਤ ਸਾਰਾ ਸਮਾਨ। ਤੇ ਆਜੋ ਤੁਹਾਨੂੰ ਦੱਸਦੇ ਆ ਕਿ ਆਪਾਂ ਕੀ ਲੈ ਕੇ ਆਏ ਆ। ਆਲੀਆ ਇੰਨਾ ਜ਼ਿਆਦਾ ਸਮਾਨ ਲੈ ਕੇ ਆਏ ਆ। ਤੇ ਮੈਂ ਵੀ ਹੁਣੇ ਆਪਣੀ ਸਟੱਡੀ ਕਰਦੀ ਪਈ ਸੀ ਕਿਉਂਕਿ ਮੇਰੇ ਵੀ ਟੈਂਥ ਦੇ ਪੇਪਰ ਆ।
मेरा भी पेपर है, इसलिए मैं भी।
ਤੇ ਆਹ ਦੇਖੋ ਆਲੀਆ ਕਿੰਨਾ ਜ਼ਿਆਦਾ, ਆਲੀਆ ਤੇ ਮੰਮਾ ਕਿੰਨਾ ਜ਼ਿਆਦਾ ਸਮਾਨ ਲੈ ਕੇ ਆਏ ਆ। ਤੇ ਆਲੀਆ ਨੇ ਮੈਨੂੰ ਕਿਹਾ ਕਿ ਆ ਗਾਇਜ਼ ਨੂੰ ਵੀ ਦੱਸਨੇ ਆ ਕਿ ਆਪਾਂ ਕੀ ਸਮਾਨ ਲੈ ਕੇ ਆਏ ਆ। ਤੇ ਆਲੀਆ ਦੱਸੋ ਫਿਰ, ਮੈਨੂੰ ਵੀ ਦੱਸੋ ਕੀ ਸਮਾਨ ਲੈ ਕੇ ਆਏ ਆ।
ਪਹਿਲੇ ਕੱਪੜੇ
ਕੱਪੜੇ ਕੱਪੜੇ ਗਾਇਜ਼ ਆ ਦੇਖੋ, ਕੱਪੜੇ ਇੱਥੇ ਪਏ ਸੀਗੇ।
ਕੱਪੜੇ
ਤੇ ਮੰਮਾ ਨੇ ਕਿਹਾ ਹੈਗਾ ਕਿ ਤੈਂ ਨਾ ਲਾਇਓ, ਮੈਂ ਆਪ ਹੀ ਤੈਂ ਆ ਕੇ ਲਾ ਲੂੰਗੀ, ਬਟ ਆਪਾਂ ਮੰਮਾ ਦੀ ਹੈਲਪ ਕਰਦੇ ਪਏ ਆ।
ਮੈਂ ਇੰਨੀ ਮਿਹਨਤ ਨਾਲ ਆਏ, ਸਿੱਧਾ ਉਤਰ ਗਏ, ਜਦ ਕਿ ਮੰਮਾ ਦੀ ਪੂਰਾ ਸਟ੍ਰੇਟ ਤੈਅ ਹੁੰਦੀ ਹੈ।
ਆ ਮੰਮਾ ਤੇ ਫਿਰ ਐਕਸਪਰਟ ਹੁੰਦੇ ਆ ਨਾ, ਤਾਂ ਕਰਕੇ ਮੰਮਾ ਨੂੰ ਤੇ ਸਭ ਕੁਝ ਪਤਾ ਹੈ।
ਤੇ ਗਾਇਸ, ਅੱਜ ਆਪਾਂ ਮੰਮਾ ਦੀ ਹੈਲਪ ਕਰ ਰਹੇ ਆ, ਕਿਉਂਕਿ ਮੰਮਾ ਇੰਨਾ ਜ਼ਿਆਦਾ ਕੰਮ ਕਰਦੇ ਤੇ ਸਾਨੂੰ ਵੀ ਨਹੀਂ ਕਹਿੰਦੇ ਕਰੀ।
ਮੈਂ ਮੰਮਾ ਨੇ ਤੇ ਮਨਾ ਕੀਤਾ ਸੀਗਾ ਕਿ ਨਾ ਕਰੋ।
ਪਰ I am good baby, yeah baby.
ਚਲੋ ਏਦਾਂ ਹੀ ਉਹਦੇ ਵਿੱਚ ਰੱਖ ਦਿਓ, ਬਾਅਦ ਚ ਤੈਅ ਲਾ ਦਾਂਗੇ। ਏਦਾਂ ਹੀ ਰੱਖ ਦੇ ਆਲੀਆ।
बाद में पहले ये दिखा देते हैं। उड़ी पापा, इतने इतने तो मैंने कभी।
हाँ बेटा, ये सब भी और हम लोग भी।
दीदी, आप ना सूट तह लगा देना, मुझे सूट नहीं लगाने आते।
ਚਲੋ ਹੁਣ ਮੈਨੂੰ ਵੀ ਆਲੀਆ ਸਮਾਨ ਦੱਸ, ਮੈਨੂੰ ਵੀ ਐਕਸਾਈਟਮੈਂਟ ਹੁੰਦੀ ਪਈ ਹੈ ਕੀ ਆ।
उड़ी बाबा,
ਆਲੀਆ ਏਦਾਂ ਹੀ ਅੰਦਰ ਆਈ ਸੀਗੀ ਸਮਾਨ ਲੈ ਕੇ।
मिनी वैन नहीं बेटा, मिनी वैन।
ਪਾਈ ਪਾਈ ਏਦਾਂ ਪਿੱਛੇ ਨੂੰ ਕਰੀ,
इसी तरह की बहुत होती है, उसके अंदर बहुत सारे लोग बैठ सकते हैं क्योंकि वो बहुत बड़ी होती है।
मैं कर रही हूँ।
ਇਹ ਲੈਣਾ ਇੱਧਰ ਮੂੰਹ ਕਰੀ
मैं चली हूँ मायके,
ਕਰੀ ਕਰੀ ਫਿਰ ਤੋਂ ਕਰੀ।
मैं चली हूँ मायके।
ਸਭ ਤੋਂ ਪਹਿਲਾਂ ਕੀ ਆ? ਸਭ ਤੋਂ ਪਹਿਲਾਂ ਹੈਗੇ ਆ ਮੈਟ।
इनकी तह उधर गई है।
ਮੈਟ ਤੇ ਬਟ
हमारे पुराने मैट थोड़े से फट गए थे, इसलिए हम न्यू मैट। ਮੰਮਾ ਮੰਮਾ ਤੇ ਕੜਾਈ ਲੈਣ ਗਏ ਸੀ ਕਿਉਂਕਿ ਕੜਾਈ ਦਾ ਹੈਂਡਲ ਟੁੱਟ ਗਿਆ ਸੀਗਾ।
ਕੜਾਈ ਨਹੀਂ, ਕੁੱਕਰ ਦਾ ਹੈਂਡਲ ਟੁੱਟ ਗਿਆ ਸੀਗਾ ਗਾਇਸ, ਤੇ ਮੰਮਾ ਨੇ ਕੁੱਕਰ ਦੇ ਹੈਂਡਲ ਲਗਵਾਤੇ ਆ।
ਤੇ ਆਪਾਂ ਤੇ ਮੰਮਾ ਨੂੰ ਉਹ ਚੀਜ਼ਾਂ ਉੱਥੇ ਪਸੰਦ ਆ ਗਈਆਂ ਤੇ ਮੰਮਾ ਨੇ ਲੈ ਲਿਆ। ਮੰਮਾ ਨੂੰ ਉਹ ਚੀਜ਼ਾਂ ਉੱਥੇ ਪਸੰਦ ਆ ਗਈਆਂ ਤੇ ਮੰਮਾ ਨੇ ਲੈ ਲਿਆ। ਮੰਮਾ ਨੂੰ ਇਦਾਂ ਦੇ ਨਾ ਕਲਰ ਵਾਲੇ ਕਾਰਪੇਟ ਬਹੁਤ ਪਸੰਦ ਆ,
ਕਲਰ ਵੀ ਬਹੁਤ ਸੋਹਣਾ ਆ, ਮੈਨੂੰ ਵੀ ਬੜਾ ਜ਼ਿਆਦਾ ਸੋਹਣਾ ਲੱਗਾ। ਨਾਲੇ ਗਾਇਸ ਅਗਰ ਇੱਥੇ ਮਿੱਟੀ ਵੀ ਜ਼ਿਆਦਾ ਪੈਰਾਂ ਦੀ ਲੱਗੇਗੀ, ਅਬ ਉੱਦਾਂ ਤੇ ਮਿੱਟੀ ਜ਼ਿਆਦਾ ਹੁੰਦੀ ਨਹੀਂ ਹੈ ਕਿਉਂਕਿ ਇੱਕਦਮ ਸਾਫ਼ ਹੁੰਦਾ ਫਰਸ਼ ਸਾਡਾ, ਬਟ ਅਗਰ ਮਿੱਟੀ ਲੱਗੇਗੀ ਵੀ ਤੇ ਕਲਰ ਹੀ ਇੱਦਾਂ ਦਾ ਕਿ ਇਹਦੇ ਤੇ ਦਿਖੇਗੀ ਨਹੀਂ।
ਸੌਫਟ ਸੌਫਟ। ਤੇ ਆ ਦੇਖੋ, ਚਮਚ ਰੱਖਣ ਵਾਲਾ ਤੇ ਚਮਚ ਵਿੱਚ ਇੱਕ ਹੋਰ ਛੋਟਾ ਜਿਹਾ ਚਮਚ ਆ। ਓ ਮਾਈ ਗॉड।
ਤੇ ਆਹ ਦੇਖੋ ਸਪੂਨ ਹੋਲਡਰ, ਸਪੂਨ ਹੋਲਡਰ ਹੀ ਹੈ ਨਾ?
हाँ जी, मैं स्पून्स लेके आऊँ।
ਨਹੀਂ ਰਹਿਣੇ ਦੇ, ਬਾਅਦ ਚ ਕਰ ਲਾਂਗੇ। ਤੇ ਆਹ ਦੇਖੋ ਬਰਾਊਨ ਕਲਰ ਦਾ
उसके अंदर एक छोटा सा पिट्टू सा आ, क्या कहते हैं इसको, स्पून।
ਸਪੂਨ।
चलो तुम वापस चले जाओ। अभी हम लेकर आए हैं कढ़ाई, कढ़ाई ते गाइस
ਆਹ ਦੇਖੋ ਗਾਇਸ ਸਾਡੀ ਨਵੀਂ ਕੜਾਈ ਮੈਟਲ।
प्योर मेटल। ਆ ਮੇਰੀ ਹੱਡੀ ਭੱਜ ਗਈ।
ਗਾਇਸ ਸਾਡੇ ਕੋਲ ਵੈਸੇ ਤੇ ਦੋ ਕੜਾਈਆਂ ਪਹਿਲਾਂ ਤੋਂ ਹੈਗੀਆਂ ਆ ਮੈਗੀ ਬਣਾਉਣ ਵਾਸਤੇ, ਹਨਾ।
ਲੇਕਿਨ ਮੈਗੀ ਬਣਾਉਣ ਵਾਸਤੇ ਸਾਨੂੰ ਮੈਗੀ ਜਾਂ ਮਕਰੋਨੀ ਬਣਾਉਣ ਵਾਸਤੇ ਸਾਨੂੰ ਇੱਕ ਅਲੱਗ
ਛੋਟੀ ਕੜਾਈ ਚਾਹੀਦੀ ਸੀਗੀ ਤੇ ਮੰਮਾ ਅੱਜ ਛੋਟੀ ਕੜਾਈ ਲੈ ਕੇ ਆਏ ਆ।
Then guys ਮੈਨੂੰ ਨਾ ਵੈਸੇ ਸਟੀਲ ਬੁਰਸ਼ ਮਿਲਦਾ ਜ਼ਿਆਦਾ ਮੈਨੂੰ ਨਾ।
ਸਟੀਲ ਵਾਸ਼, ਸਟੀਲ ਵਾਸ਼ ਵੀ ਲੈ ਕੇ ਆਏ ਸੀ ਕਿਉਂਕਿ ਇਹ ਵੀ ਬਹੁਤ ਜ਼ਰੂਰੀ ਆ।
ये क्ले है क्या?
ਕਲੇ ਨਹੀਂ ਹੈ, ਤੂੰ ਇਸਕੋ ਤੋੜ ਰਹੀ ਹੈ।
ओ तेज मत चलाइए, मुझे डर लगता है।
घबराने की कोई जरूरत नहीं है क्योंकि
ये तो स्लाइम है।
ਤੇ ਹੋਰ ਕੀ ਆ? ਔਰ ਕਿਆ ਹੈ?
और लास्ट है हमारा डस्टबिन।
ਡਸਟਬਿਨ ਇਹ ਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਆ ਕਿਉਂਕਿ ਆਹ ਦੇਖੋ ਸਾਡਾ ਛੋਟਾ ਜਿਹਾ ਡਸਟਬਿਨ ਪਹਿਲਾਂ ਤੋਂ ਹੈਗਾ ਆ,
दीदी दीदी ये आपको शर्मनाक स्टोरी है मेरी, तो ये आपको नहीं बतानी चाहिए।
ਕਿਉਂਕਿ ਗਾਇਜ਼ ਆਲੀਆ ਕੁਛ ਵੀ ਇਹਨੇ ਪੈਨਸਿਲ ਸ਼ਾਰਪ ਕਰਨੀ ਤੇ ਇਹਨੇ ਡਸਟਬਿਨ 'ਚ ਨਹੀਂ ਸੁੱਟਣੀ, ਇਹਨੇ ਇੱਦਾਂ ਹੀ ਥੱਲੇ ਸੁੱਟ ਦੇਣੀ ਆ।
इधर आवाज ही नहीं आ रही कुछ, इधर आवाज नहीं आ रही।
ਤੇ ਮੰਮਾ ਨੇ ਕਹਿਣਾ ਕਿ ਡਸਟਬਿਨ 'ਚ ਸੁੱਟਿਆ ਕਰ, ਫਿਰ ਮੰਮਾ ਨੂੰ ਇਕੱਠਾ ਕਰਨਾ ਪੈਂਦਾ।
हमारे पास पहले भी एक डस्टबिन था, वो सारा टूट गया तो हमने उसको दिया।
ਤੇ ਮੰਮਾ ਨੇ ਅੱਜ ਆਹ ਡਸਟਬਿਨ ਲਿਆਂਦਾ ਛੋਟਾ ਅੰਦਰ ਵਾਸਤੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਆ ਤੇ ਅੰਦਰ ਇਹਦਾ ਕਚਰਾ ਵੀ ਨਹੀਂ ਫੈਲਦਾ।
यस, इसका डिजाइन भी एकदम बेस्ट है, जैसे उस मैट्स का है ना वैसे ही इसका।
ਤੇ ਔਰ ਕੀ ਆ,
ओ चम्मच लेकर आए, चलो आ जाओ गाइस।
ਚਲੋ ਤੇ ਇਹ ਕੜਾਈ ਵੀ ਉੱਥੇ ਰੱਖਦੇ ਨੇ, ਇਹਨਾਂ ਨੂੰ ਆਪਣੀ ਜਗ੍ਹਾ ਤੇ ਰੱਖਦੇ ਨੇ, ਮੰਮਾ ਆ ਕੇ ਦੇਖਣਗੇ ਤੇ ਖੁਸ਼ ਹੋ ਜਾਣਗੇ।
ये ना कढ़ाई नहीं है, ਤੁਹਾਨੂੰ ਮੁਝੇ ਤੱਕ ਪਤਾ ਨਹੀਂ ਲੱਗਿਆ, ਕੜਾਈ ਨਹੀਂ ਹੈ, ਮੇਰੀ ਕੈਪ ਆ।
ਅੱਛਾ
ਮੈਂ ਕੈਪ ਲੈ ਕੇ ਆਈ, ਤੁਹਾਨੂੰ ਇੰਨਾ ਵੀ ਨਹੀਂ ਪਤਾ ਲੱਗਦਾ।
ਚਲ ਆ ਚੱਕ ਫਿਰ ਆਪਣੀ ਜਗ੍ਹਾ ਤੇ ਰੱਖੋ ਫਿਰ।
दीदी मैं बैठ चुकती हूँ और अब कढ़ाई चुको, ठीक है?
जानता हूँ जवान लोगों को चलानी चाहिए, इसलिए मैं चलाना चाहता हूँ, पर तुम दोनों क्यों चला रहे हो? तुम तो अभी बच्चे हो दोनों।
इसको हम वॉशरूम के सामने रखेंगे और बाहर में रखेंगे। चलो आ जाओ बेटा।
ਤੇ ਕੜਾਈ ਵੀ ਚੱਕੋ।
सच का सामना करना ही चाहिए।
ये मेरी कैप है, इसको कढ़ाई मत बोलो।
ਮੈਂ ਇਹਨੂੰ ਚੱਕ ਲੈਣੀ ਆ
चम्मच।
ਤੇ ਇਹਨੂੰ ਡਸਟਬਿਨ 'ਚ ਸੁੱਟੋ।
चलो घर वापस चलते हैं हम लोग।
ਚਲੋ ਬਾਹਰ।
अरे बाबा ये तो बहुत बाहर है।
एक अपनी गाड़ी
ਬੁਆ ਆਲੀਆ, ਡੋਰ ਤੇ ਓਪਨ ਕਰ ਦੇ।
तेज भाग सकती है शिनचैन।
बिल्कुल सही कहा आपने, आपको नई कार लेनी चाहिए। चलो दीदी आ जाओ आ जाओ आ जाओ।
ਲੈ,
My cry. ओह मम्मा ने ये कुकर भी लेकर आए थे मम्मा।
ਕੁੱਕਰ ਦੇ ਹੈਂਡਲ ਲਵਾਏ ਸੀ।
यस।
ਤੇ ਆਹ ਦੇਖੋ ਗਾਇਸ, ਚਮਚ ਖਿਲਰੇ ਪਏ ਆ ਕਿਉਂਕਿ ਇਹਦਾ ਸਟੈਂਡ ਇਹਦੀ ਜਗ੍ਹਾ ਇੱਥੇ ਆ। ਤੇ ਚਲੋ ਹੁਣ ਇਹਦੀ ਜਗ੍ਹਾ ਚਮਚ ਪਹਿਲੇ Mat.
चम्मच मैं सेट कर। Mats I do. One minute beta. I do mats. I do I do I do I do I do. यहाँ पर बिछा दिया और वॉशरूम के आगे और वहाँ पर भी बिछाते हैं ना।
ਨਹੀਂ, ਚਲੋ ਹੁਣ ਪੈਨ ਪੈਨ ਕਹਿੰਦੀ ਪਈ ਆ, ਸਪੂਨ ਰੱਖੋ।
चलो आ जाओ दीदी। इसकी जगह यहाँ नहीं है, इसकी जगह यहाँ प्लेस लाइन। चलो मौसम चलो
ਜਲਦੀ ਕਰ ਆਲੀਆ, ਗਰਮੀ ਬਹੁਤ ਜ਼ਿਆਦਾ ਇੱਥੇ।
हाँ, बहुत ज्यादा है, पंखा ही डाल
ਨਹੀਂ, ਤੂੰ ਜਲਦੀ ਜਲਦੀ ਕਰ।
खड़ाका बहुत होना फिर। इतने चम्मच ढाई किलो के, ढाई किलो के इतने चम्मच, ढाई किलो के इतने चम्मच तुम्हारे हाथ में। तो बहुत गर्मी है मम्मा, पता नहीं कैसे गर्मी में सब्जी बना लेते हैं।
ਚੱਲ ਜਲਦੀ ਜਲਦੀ ਪਾ।
यार दीदी मैं कितनी जल्दी डालूं, मेरे भी हाथ ही है, मैं कोई रोबोट नहीं हूँ, मेरे भी हाथ ही है।
ਨਹੀਂ, ਉਹਨੂੰ ਉੱਥੇ ਰਹਿਣ ਦੇਣਾ।
Okay.
ਨਹੀਂ ਨਹੀਂ ਨਹੀਂ।
Oh my God, ये इतना प्यारा तो मैंने आज तक नहीं सोचा था। तो अभी हम जाके पहले बना पहले पहले हम कपड़े तह लगाएंगे। आ जाओ भाई।
ਚਲੋ।
Oh my new mask. मुड़ा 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 आजो आजो। हाँ, और वो देखो पीछे मेरा हंगामा। शिनचैन जा
ਤੇ ਇਹਨੂੰ ਵੀ ਇਹਨੂੰ ਵੀ ਇਕੱਠਾ ਕਰਕੇ ਹੁਣ ਸੁੱਟ ਦੋ।
सुटना नहीं है, काम आ सकता है ये। इसको हम रिसाइकल करेंगे
रिसाइकल करेंगे इसको? कैसे रिसाइकल करेंगे, बताओ मुझे भी।
ब्लैक फ्राइडे में, ब्लैक फ्राइडे।
हैं?
चलो इसको कहाँ रखें?
ਇੱਥੇ ਰੱਖ ਦੇ ਨੀਚੇ।
नहाने के लिए गर्म पानी मिलेगा या नहीं? हाँ जरूर, पर आप हैं कहाँ? मैं आपको नहीं देख पा रही। एजेंट ज़ीरो ज़ीरो सिक्स मित्सी नोहारा, जो बहुत निडर और ताकतवर
ये तो तह नहीं लग रहा।
ਚੱਲ ਰੱਖ ਦੇ।
अरे इसी लगाओ, मुझसे तह नहीं लगा हो रहा, मैं कैसे रखूंगी?
ये क्या था? बस इतना थोड़ा सा पानी गर्म किया।
हो गया। तो गाइस अभी हम कपड़े तह लगाएंगे। भाई आ जाओ, आजा मैं थोड़े बाबा।
कपड़े तह लगाएंगे तो कल तह लाएंगे।
ਸੋ ਗਾਇਸ I hope ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇਗਾ। ਅਗਰ ਅੱਛਾ ਲੱਗਿਆ ਤੇ
ਆਪਾਂ ਕੋਈ ਸਪੈਸ਼ਲ ਤੇ ਨਹੀਂ ਕੀਤਾ, ਬਟ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ, ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ,
ਕੰਮ ਦਾ ਵਲੌਗ ਕੰਮ ਕੰਮ ਦਾ ਵਲੌਗ ਅਗਰ ਅੱਛਾ ਲੱਗਿਆ ਤੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ।
ਆਪਾਂ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਮੰਮਾ ਛੋਟਾ ਮੋਟਾ ਸਮਾਨ ਲੈ ਕੇ ਆਏ ਸੀਗੇ ਅੱਜ ਘਰ ਦਾ, ਜੋ ਕਿ ਬਹੁਤ ਜ਼ਰੂਰੀ ਹੁੰਦਾ ਆ। ਆਲੀਆ, ਇਹਨੂੰ ਉਹਦੇ ਵਿੱਚ ਰਹਿਣ ਦੇ। ਤੇ ਤੁਸੀਂ ਦੱਸਿਓ ਤੁਹਾਨੂੰ ਸਾਡੇ ਮੈਟ ਤੇ ਸਾਨੂੰ ਤੇ ਅੱਜ ਦਾ ਵਲੌਗ ਕਿੱਦਾਂ,
ਤੇ ਉਹ ਮੈਗੀ ਵਾਲੀ ਕੜਾਈ, ਮੇਰੀ ਕੈਪ, ਸੌਰੀ ਮੇਰੀ ਕੈਪ, ਸਾਰੇ ਮੈਟ, ਸਾਰੇ ਸਾਰਾ ਉਹ pen holder, pen.
ਤੇਰੀ ਆਲੀਆ ਦੀ ਕੈਪ ਤੇ spoon holder Spoon holder ਕਿੱਦਾਂ ਦਾ ਲੱਗਿਆ? ਤੇ ਆਪਾਂ ਤੁਹਾਨੂੰ ਮਿਲਦੇ ਹਾਂ ਨਿਊ ਵਲੌਗ 'ਚ।
ਕੱਲ ਕੱਲ ਦੇ ਨਿਊ ਵਲੌਗ ਚ। Bye bye and take care.
ਤੇ ਆਲੀਆ ਦੇ ਸ਼ਾਰਟਸ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਹਾਂ ਗਾਇਸ, ਤੁਸੀਂ ਮੈਨੂੰ ਪਿਆਰ ਨਹੀਂ ਕਰਦੇ। ਮੈਨੂੰ ਤੁਹਾਡੇ ਵਿਊ ਤੇ ਸਬਸਕ੍ਰਾਈਬਰ ਦੀ ਬਹੁਤ ਲੋੜ ਹੁੰਦੀ। ਤੁਸੀਂ ਆਪਣੀ ਤੁਹਾਡੀ ਛੋਟੀ ਆਲੀਆ ਨੂੰ ਮਾਸਾ ਜਿਹਾ ਵੀ ਪਿਆਰ ਨਹੀਂ ਕਰਦੇ, ਨਹੀਂ ਕਰਦੇ।
ਕਰਦੇ ਕਰਦੇ। ਤੇ ਗਾਇਸ, ਤੁਹਾਡੀ ਛੋਟੀ ਆਲੀਆ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਆਪਾਂ ਤੁਹਾਨੂੰ ਮਿਲਦੇ ਹਾਂ ਨਿਊ ਵਲੌਗ 'ਚ, ਉਦੋਂ ਤੱਕ ਕੇ ਲਈ।
Bye bye and take.